ਪੱਤਰਕਾਰ ਨੂੰ ਵਿਕਾਊ ਪੱਤਰਕਾਰ ਕਹਿਣ ਤੋਂ ਪਹਿਲਾਂ ਉਹਦੇ ਕਿਰਦਾਰ ਨੂੰ ਦੇਖ ਲਿਆ ਕਰੋ। ਸਿਰਫ 1 ਮਿੰਟ ਦਾ ਟਾਈਮ ਕੱਢ ਕੇ ਵੀਡੀਓ ਨੂੰ ਧਿਆਨ ਨਾਲ ਦੇਖਿਓ। ਆਜੋ, ਵੀਡੀਓ ਮੈਂ ਤੁਹਾਡੇ ਨਾਲ ਦੇਖਦਾ।
ਮੈਂ ਤੈਨੂੰ ਧਮਕੀ ਨਾ ਦੇਵੇ ਕਿ ਗਰੀਬਾਂ ਜਵਾਕ ਮੈਨੂੰ ਧਮਕੀ ਦੇ।
ਪੱਤਰਕਾਰ ਵਿਕਾਊ ਪੱਤਰਕਾਰ ਆ।
ਤੂੰ ਖਰੀਦ ਲੈ ਯਾਰ। ਵਿਕਾਊ ਕਹਿੰਦੇ ਆ। ਆਹ ਤੁਹਾਡੇ ਪੱਤਰਕਾਰ ਨੂੰ ਵਿਕਾਊ ਕਹਿੰਦੇ ਆ। ਤੁਹਾਡੇ ਪੱਤਰਕਾਰ ਨੂੰ ਵਿਕਾਊ ਕਹਿੰਦੇ ਆ।
ਲੈ ਦੇਖੋ ਜੀ।
ਮੈਂ ਵਿਕਾਊ ਆ।
ਨਹੀਂ, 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 ਨਹੀਂ। ਹਾਂ।
ਕੀ ਵਿਕਾਊ ਵੇਖਿਆ, ਦੱਸ
ਸੱਚ ਨੂੰ ਲੋਕ ਕਿੱਥੇ ਵਿਕਿਆ?
ਇਹ ਕਹਿੰਦਾ
ਫਾਂਸੀ ਲੱਗ ਰਹੀ ਅੱਜ ਵੀ। ਕਿੱਥੇ ਵਿਕਿਆਗਾ?
ਵਿਕਾਊ ਕਿਉਂ ਕਹਿੰਦੇ ਆ ਫਿਰ? ਵਿਕਾਊ ਕਿਉਂ ਕਹਿੰਦਾ ਉਹ?
ਗੱਲ ਕਰ ਲੈਣੀ ਯਾਰ।
ਹੱਦ ਹੋ ਗਈ ਯਾਰ, ਉਤੋਂ ਤੁਸੀਂ ਵੀ ਹਵਾ ਕਰਦੇ ਆ।
ਲੋਕਾਂ ਨੂੰ ਭੜਕਾਈ
ਭੜਕਾਉਣਾ ਤੋਂ ਵਿਕਾਊ ਕਹਿ ਗਿਆ। ਅਸੀਂ ਰੁਪਈਏ ਦੇ ਲੋੜ ਨਹੀਂ ਮੇਰੇ ਨਾਲ। ਔਖਾ ਹੋਣ ਦੀ ਲੋੜ ਨਹੀਂ ਮੇਰੇ ਨਾਲ। ਔਖਾ ਮੇਰੇ ਨਾਲ ਨਹੀਂ ਹੋਣਾ। ਆਹ ਬਲਕਾਰ ਸਿੱਧੂ ਦਾ ਬੰਦਾ ਫਿਰ ਧਮਕੀਆਂ ਦਿੰਦਾ ਹੈ। ਅਸੀਂ ਭਾਈ ਰੂਪੇ ਪਿੰਡ 'ਚ ਆਏ ਆ, ਬਲਕਾਰ ਸਿੱਧੂ ਦਾ ਬੰਦਾ ਧਮਕੀਆਂ ਦਿੰਦਾ। ਇਹ ਗੁੰਡਾਗਰਦੀ ਬੰਦ ਕਰ ਲਓ ਆਪਦੀ। ਇਹਨੂੰ ਸਮਝਾ ਲਓ ਚੇਲਿਆਂ ਨੂੰ। ਮੈਂ ਐਂ ਚਲਾਊਂ, ਉਹ ਧਮਕੀ ਦਿੰਦਾ।
ਕੌਣ, ਕੌਣ, ਕੌਣ?
ਉਹ ਜਿਹੜਾ ਉਹ ਵਾਲਾ।
ਕਿਹੜਾ ਪੁਲਿਸ ਵਾਲਾ?
ਪੁਲਿਸ ਵਾਲਾ ਨਹੀਂ ਯਾਰ, ਆਹ ਬੰਦਾ ਹੈ। ਬਾਈ ਜੀ, ਤਾਂ ਬਾਈ ਤੁਸੀਂ ਧਮਕੀ ਦੇਣੀ ਆ, ਮਾਈਕ ਤੇ ਦੇ ਦਿਓ। ਧਮਕੀ ਦੇਣੀ ਆ, ਮਾਈਕ ਤੇ ਦੇ ਦਿਓ ਯਾਰ। ਧਮਕੀ ਦੇ ਕੇ ਉੱਥੋਂ ਧਮਕੀ ਦੇ ਕੇ ਆਏ ਆ। ਤੁਸੀਂ ਧਮਕੀ ਕਿਉਂ ਦਿੰਦੇ ਆ? ਧਮਕੀ ਦਿੱਤੀ ਆ, ਤੂੰ ਉੱਥੋਂ ਕਹਿ ਕੇ ਆਇਆ। ਧਮਕੀ ਤਾਂ ਨਾ ਦਿਓ ਯਾਰ, ਹੱਦ ਹੋ ਗਈ। ਗੁੰਡਾਗਰਦੀ ਬੰਦ ਨਹੀਂ ਤੁਹਾਡੀ ਹੁੰਦੀ ਯਾਰ। ਉਹ ਧਮਕੀਆਂ ਦਿੰਦਾ ਯਾਰ ਉਹ। ਤੁਸੀਂ ਹੋਵੋਗੇ ਯਾਰ ਸਰਕਾਰ ਵਾਲੇ।
ਮੈਂ ਗੱਲ ਕਰਦਾ,
ਹਾਂ, ਧਮਕੀ ਨਹੀਂ ਦੇਣੀ ਉਹਨੂੰ ਕਹਿ। ਹਾਂ, ਇਹ ਨਹੀਂ ਬਰਦਾਸ਼ਤ ਹੋਣੀਗੀ। ਅਸੀਂ ਹੈ ਕਿੱਥੇ ਤੂੰ ਯਾਰ? ਉਹ ਧਮਕੀਆਂ ਦਿੰਦਾ ਯਾਰ। ਅਸੀਂ ਕਵਰ ਕਰਾਂਗੇ, ਲੋਕਾਂ ਦੇ ਪੁੱਤ ਚਿੱਟੇ ਨਾਲ ਮਰੀ ਜਾਂਦੇ, ਅਸੀਂ ਕਵਰ ਕਰਾਂਗੇ ਯਾਰ, ਅਸੀਂ ਕਵਰ ਕਰਾਂਗੇ। ਉਹ ਯਾਰ ਧਮਕੀਆਂ ਦਿੰਦਾ ਉਹ।